ਸਤਿ ਸ੍ਰੀ ਅਕਾਲ, ਮੈਂ ਕਿਰਪਾਲ ਸਿੰਘ ਸੀਰਾ। ਅੱਜ ਵੋਟਾਂ ਦੇ ਸਿਲਸਿਲੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਵਿੱਚ ਸਰਦਾਰ ਰਣਜੀਤ ਸਿੰਘ ਖੁਰਾਨਾ ਜੀ, ਜੋ ਕਿ ਹਲਕਾ ਇੰਚਾਰਜ ਫਗਵਾੜਾ ਸ਼ਹਿਰੀ ਹਨ, ਉਹਨਾਂ ਨਾਲ ਗੱਲਬਾਤ। ਅਕਾਲੀ ਦਲ ਦੇ ਉਮੀਦਵਾਰ ਹਲਕਾ ਹੁਸ਼ਿਆਰਪੁਰ ਤੋਂ ਸਰਦਾਰ ਸੋਹਣ ਸਿੰਘ ਜੀ ਠੰਡਲ ਜੋ ਖੜੇ ਹਨ, ਉਹਨਾਂ ਬਾਰੇ ਉਹਨਾਂ ਦੇ ਕੀ ਵਿਚਾਰ ਹਨ, ਮੈਂ ਸਰਦਾਰ ਰਣਜੀਤ ਸਿੰਘ ਜੀ ਉਹਨਾਂ ਤੋਂ ਪੁੱਛਣਾ ਚਾਹਾਂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਅ ਪਹਿਲਾਂ ਤਾਂ ਤੁਹਾਡਾ Tunn Channel ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਸਾਡੇ ਇੱਥੇ ਪਾਰਟੀ ਦਫ਼ਤਰ ਆਏ ਆ। ਤੇ ਬਾਕੀ ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਸਾਡੇ ਉਮੀਦਵਾਰ ਜਿਹੜੇ ਸਰਦਾਰ ਸੋਹਣ ਸਿੰਘ ਠੰਡਲ ਜੀ ਹੈਗੇ ਆ, ਸਭ ਤੋਂ ਵੱਡੀ ਗੱਲ ਆ ਉਹ ਚਾਰ ਵਾਰੀ ਐਮਐਲਏ ਰਹਿ ਚੁੱਕੇ ਆ ਤੇ ਦੋ ਵਾਰੀ ਵਜ਼ੀਰ ਬਣੇ ਆ ਪੰਜਾਬ ਸਰਕਾਰ 'ਚ। ਇੱਕ ਬੰਦਾ ਅਗਰ ਕੋਈ ਪੰਚ ਬਣਦਾ ਜਾਂ ਸਰਪੰਚ ਬਣਦਾ ਜਾਂ ਐਮਸੀ ਬਣਦਾ, ਤਾਂ ਦੂਸਰੀ ਵਾਰੀ ਜਦੋਂ ਪੰਜ ਸਾਲ ਬਾਅਦ ਦੁਬਾਰਾ ਫਿਰ ਆਪਣੇ ਵਾਰਡ 'ਚ ਜਾਂ ਪਿੰਡ 'ਚ ਜਾਂਦਾ ਵਾ, ਤਾਂ ਲੋਕੀ ਇਹ ਦੇਖਦੇ ਆ ਕਿ ਇਸ ਬੰਦੇ ਨੇ ਕਾਰਗੁਜ਼ਾਰੀ ਉਹਦੀ ਕਿਸ ਤਰ੍ਹਾਂ ਹੀ ਰਹੀ ਆ, ਫਿਰ ਉਹਨੂੰ ਵੋਟਾਂ ਪਾਉਂਦੇ ਆ।
ਬਿਲਕੁਲ।
ਅਗਰ ਤਾਂ ਬੰਦਾ ਵਧੀਆ ਵਿਚਰਿਆ ਹੋਵੇ, ਵਧੀਆ ਕੰਮ ਕਰਾਏ ਹੋਣ, ਆਪਣੇ ਵਿਕਾਸ ਕਰਾਇਆ ਹੋਵੇ ਵਾਰਡ ਦਾ ਜਾਂ ਪਿੰਡ ਦਾ, ਹੁਣ ਦੇਖੋ ਤਾਂ ਹੀ ਫਿਰ ਉਹ ਉਹਨੂੰ ਦੁਬਾਰਾ ਨੁਮਾਇੰਦਗੀ ਦਿੰਦੇ ਆ। ਇੱਕ ਸਾਡਾ ਜਿਹੜੇ ਕੈਂਡੀਡੇਟ ਹੈਗੇ ਸਰਦਾਰ ਸੋਹਣ ਸਿੰਘ ਠੰਡਲ ਜੀ, ਇਹ ਚਾਰ ਵਾਰ ਲਗਾਤਾਰ ਐਮਐਲਏ ਰਹੇ ਆ। ਇਹਦਾ ਮਤਲਬ ਕਿ ਉਹਨਾਂ 'ਚ ਕੋਈ ਖਾਸੀਅਤ ਹੈ ਨਾ, ਉਹਨਾਂ ਦਾ ਜੋ ਉਹਨਾਂ ਨੇ ਆਪਣੇ ਚੱਬੇਵਾਲ ਜੋ ਉੱਥੇ ਵਿਕਾਸ ਕਰਾਇਆ, ਜੋ ਉਹਨਾਂ ਨੇ ਲੋਕਾਂ ਨਾਲ ਉਹਨਾਂ ਦਾ ਮਿਲਵਰਤਨ ਆ, ਬਹੁਤ ਹੀ ਵਧੀਆ ਸੁਭਾਅ ਦੇ ਆ, ਹਰ ਇੱਕ ਨਾਲ ਮਿਲਵਰਤਨ ਰੱਖਣ ਵਾਲੇ ਆ, ਹਰ ਇੱਕ ਦੇ ਦੁੱਖ ਸੁੱਖ 'ਚ ਸ਼ਾਮਲ ਹੁੰਦੇ ਆ। ਕੋਈ ਵੀ ਕੰਮ ਕਰਾਉਣ ਜਾਂਦਾ ਤਾਂ ਪਹਿਲ ਦੇ ਆਧਾਰ 'ਤੇ ਉਹਦਾ ਕੰਮ ਕਰਦੇ ਆ। ਤੇ ਉਸ ਤੋਂ ਇਲਾਵਾ ਉਹਨਾਂ ਨੇ ਆਪਣੇ ਏਰੀਏ 'ਚ ਬਹੁਤ ਵਿਕਾਸ ਕਰਾਇਆ, ਜਿਸ ਕਰਕੇ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਉਹਨਾਂ ਨੂੰ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਬਣਾਇਆ।
ਇੱਕ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਇਸ ਵਾਰ ਪਾਰਟੀ ਦਾ ਚੋਣ ਮੁਹਿੰਮ ਏਜੰਡਾ ਜਾਂ ਅਗਾਂਹ ਅਸੀਂ ਕੀ ਕਰਨਾ ਚਾਹੁੰਦੇ ਹਾਂ, ਉਹਦੇ ਬਾਰੇ ਕੀ ਵਿਚਾਰ ਹੈ, ਕੀ ਪ੍ਰੋਗਰਾਮ ਲਿਖਿਆ ਹੈਗਾ ਪਾਰਟੀ ਨੇ ਕਿ ਅਸੀਂ ਅਗਾਂਹ ਕੀ ਨਵੇਂ ਪ੍ਰੋਗਰਾਮ ਕਰਕੇ ਦਿਖਾਵਾਂਗੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਵੀ ਸਰਕਾਰ ਬਣੀ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਅੱਜ ਸਾਡੇ ਨਹੀਂ ਹੈਗੇ, ਪਰ ਜਦੋਂ ਵੀ ਜੋ ਉਹ ਚੀਫ ਮਿਨਿਸਟਰ ਪੰਜਾਬ ਬਣੇ ਆ, ਉਹਨਾਂ ਨੇ ਹਮੇਸ਼ਾ ਪੰਜਾਬ ਦੇ ਵਿਕਾਸ ਨੂੰ ਤਰਜੀਹ ਦਿੱਤੀ ਆ।
ਜੀ,
ਅਗਰ ਆਪਾਂ ਗੱਲ ਕਰੀਏ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਦੋਂ ਸਰਕਾਰ ਰਹੀ ਲਗਾਤਾਰ ਦਸ ਸਾਲ, ਤਾਂ ਉਸ ਵੇਲੇ ਸਰਦਾਰ ਸੁਖੀ ਸੁਖਬੀਰ ਸਿੰਘ ਬਾਦਲ ਜੀ ਨੇ ਤਿੰਨ ਥਰਮਲ ਪਲਾਂਟ ਨਵੇਂ ਲਗਾਏ ਸੀ, ਜਿਸ ਕਰਕੇ ਇੱਕ ਵਾਰ ਤਾਂ ਪੰਜਾਬ ਜਿਹੜਾ ਸਾਡਾ ਸੀ ਬਿਜਲੀ ਪੱਖੋਂ ਸਰਪਲਸ ਸੂਬਾ ਬਣ ਗਿਆ ਸੀ। ਉਸ ਤੋਂ ਬਾਅਦ ਸੜਕਾਂ ਦੇ ਜਾਲ ਵਿਛੇ ਆ, ਪੰਜ ਏਅਰਪੋਰਟ ਸਾਡੇ ਪੰਜਾਬ ਕੋਲ, ਇਹ ਛੋਟਾ ਜਿਹਾ ਸੂਬਾ ਸਾਡਾ ਪੰਜਾਬ, ਲੇਕਿਨ ਪੰਜ ਏਅਰਪੋਰਟ ਆ। ਭਾਈਚਾਰਕ ਸਾਂਝ ਨੂੰ ਉਹਨਾਂ ਨੇ ਹਰ ਕੀਮਤ 'ਤੇ ਰੱਖਿਆ ਕਿ ਆਪਾਂ ਮਤਲਬ ਕਿ ਹਮੇਸ਼ਾ ਉਹਨਾਂ ਨੇ ਹਰ ਧਰਮ ਦਾ ਸਤਿਕਾਰ ਕੀਤਾ। ਅਗਰ ਧਾਰਮਿਕ ਪੱਖ ਤੋਂ ਦੇਖਿਆ ਜਾਵੇ ਤਾਂ ਅਗਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਜਗ੍ਹਾ ਬਣਾਈ ਆ ਤਿੰਨ ਸੌ ਕਰੋੜ ਰੁਪਏ ਲਗਾ ਕੇ ਯਾਦਗਾਰ ਫਲਾਰਗੜ੍ਹ 'ਚ, ਉਸ ਤੋਂ ਇਲਾਵਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਮੰਦਿਰ, ਚੱਪੜ ਚਿੜੀ ਦਾ ਮੈਦਾਨ, ਵਿਰਾਸਤ ਖਾਲਸਾ, ਅਗਰ ਦਰਬਾਰ ਸਾਹਿਬ ਦੇ ਨਾਲ ਜਿਹੜਾ ਬਾਹਰਲੇ ਪਾਸੇ ਗਲਿਆਰਾ ਬਣਾਇਆ ਸਾਰਾ, ਦੇਖੋ ਕਿੰਨਾ ਸੋ ਖੂਬਸੂਰਤ ਬਣਾਇਆ। ਮਤਲਬ ਕਿ ਇਹ ਚੀਜ਼ਾਂ ਉਹਨਾਂ ਨੇ ਉਸ ਆਪਣੇ ਟਨਿਓਰ 'ਚ ਕੀਤੀਆਂ ਜਿਹਨੂੰ ਲੋਕ ਅੱਜ ਯਾਦ ਕਰ ਰਹੇ ਆ। ਉਹ ਲੋਕ ਅੱਜ ਸੋਚ ਰਹੇ ਕਿ ਅਗਰ ਦੋ ਹਜ਼ਾਰ ਸਤਾਰਾਂ 'ਚ ਸਰਕਾਰ ਦੁਬਾਰਾ ਰਿਪੀਟ ਕਰਦੀ ਤਾਂ ਅੱਜ ਪੰਜਾਬ ਪੂਰੇ ਹਿੰਦੁਸਤਾਨ 'ਚ ਇੱਕ ਨੰਬਰ 'ਤੇ ਹੋਣਾ ਸੀ ਸੂਬਾ। ਪਰ ਪੰਜਾਬ 'ਚ ਦੋ ਹਜ਼ਾਰ ਸਤਾਰਾਂ 'ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਹੱਥ 'ਚ ਗੁਟਕਾ ਸਾਹਿਬ ਫੜ ਕੇ ਉਹਨੇ ਸਹੁੰ ਖਾਧੀ ਸੀ ਕਿ ਚਾਰ ਹਫ਼ਤੇ ਨਸ਼ਾ ਖਤਮ ਕਰ ਦੂੰ, ਘਰ ਘਰ ਨੌਕਰੀ ਦਊਂ, ਵਿਕਾਸ ਕਰਾਊਂ। ਤੋ ਉਹਨਾਂ ਪੰਜਾਂ ਸਾਲਾਂ 'ਚ ਪੰਜਾਬ ਦੇ ਲੋਕਾਂ ਨੇ ਦੇਖਿਆ ਕੰਮ ਤਾਂ ਕੋਈ ਹੋਇਆ ਨਹੀਂ, ਲੇਕਿਨ ਹਾਂ ਇੰਨਾ ਜ਼ਰੂਰ ਸੀ ਤਿੰਨ ਤਿੰਨ ਚੀਫ ਮਿਨਿਸਟਰ ਜ਼ਰੂਰ ਬਦਲ ਗਏ ਉਹਨਾਂ ਨੂੰ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਆਈ, ਬਦਲਾਅ ਦਾ ਨਾਅਰਾ ਲੈ ਕੇ ਇੱਕ ਸਰਕਾਰ ਆਈ ਜਿਹੜੀ ਕਹਿੰਦੀ ਸੀ ਕਿ ਅਸੀਂ ਇੱਦਾਂ ਦਾ ਬਦਲਾਅ ਕਰਾਂਗੇ ਕਿ ਲੋਕ ਯਾਦ ਕਰੂਗੇ। ਵਾਕਈ ਅੱਜ ਪੰਜਾਬ ਦੇ ਲੋਕ ਯਾਦ ਕਰ ਰਹੇ ਆ। ਚੌਵੀ ਪੱਚੀ ਮਹੀਨੇ ਹੋ ਗਏ, ਅੱਜ ਹਾਲਾਤ ਕੀ ਬਣੇ ਹੋਏ ਆ। ਅੱਜ ਮਾਤਾ ਭੈਣਾਂ ਉਡੀਕ ਕਰ ਰਹੀਆਂ ਆਪਣੇ ਹਜ਼ਾਰ ਰੁਪਏ ਦੇ, ਜਿਹੜਾ ਕਿਹਾ ਸੀ ਹਜ਼ਾਰ ਰੁਪਏ ਮਹੀਨਾ ਹਰ ਮਾਤਾ ਭੈਣ ਦੇ ਖਾਤੇ 'ਚ ਪਾਵਾਂਗੇ। ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਸੀ ਨਸ਼ਾ ਖਤਮ ਕਰ ਦੇਵਾਂਗੇ। ਨਸ਼ਾ ਤਾਂ ਮੇਰੇ ਖਿਆਲ ਜਿੰਨਾ ਕੁ ਅੱਜ ਵਿਕ ਰਿਹਾ ਉਹ ਤਾਂ ਕਦੀ ਵਿਕਿਆ ਹੀ ਨਹੀਂ।
ਅੱਗੇ ਨਾ ਵੱਧ ਗਏ।
ਅੱਜ ਹਾਲਾਤ ਕੀ ਆ, ਰੇਤਾ ਬਜਰੀ ਕਿੱਥੇ ਟਿੱਪਰ ਜਾ ਰਹੇ। ਇਹ ਤਾਂ ਕਹਿੰਦੇ ਸੀ ਅਸੀਂ ਪੰਜ ਰੁਪਏ ਫੁੱਟ ਰੇਤਾ ਦੇਵਾਂਗੇ, ਪੰਦਰਾਂ ਸੌ ਰੁਪਏ ਦੀ ਟਰਾਲੀ ਦੇਵਾਂਗੇ। ਅੱਜ ਟਰਾਲੀ ਲੈਣ ਚੱਲੋ ਬਾਜ਼ਾਰ 'ਚ ਸੱਤ ਅੱਠ ਹਜ਼ਾਰ ਤੋਂ ਘੱਟ ਟਰਾਲੀ ਨਹੀਂ ਮਿਲਦੀ, ਚਾਲੀ ਚਾਲੀ ਹਜ਼ਾਰ ਦੇ ਟਿੱਪਰ ਮਿਲਦੇ ਆ। ਅੱਜ ਹਾਲਾਤ ਕੀ ਆ, ਅੱਜ ਰਜਿਸਟਰੀਆਂ ਐਨ ਓ ਸੀ ਕਹਿੰਦੇ ਲੈ ਕੇ ਆਓ, ਐਨ ਓ ਸੀ ਬਗੈਰ ਕਹਿੰਦੇ ਰਜਿਸਟਰੀ ਨਹੀਂ ਹੋ ਸਕਦੀ। ਲੇਕਿਨ ਜਦੋਂ ਐਨ ਓ ਸੀ ਤਾਂ ਮਿਲਦੀ ਨਹੀਂ ਕਿਸੇ ਨੂੰ, ਤੇ ਜਦੋਂ ਉੱਥੇ ਰਜਿਸਟਰੀ ਕਰਾਉਣ ਜਾਂਦੇ ਆ ਤਾਂ ਉੱਥੇ ਪੈਸੇ ਲੈ ਕੇ ਰਜਿਸਟਰੀਆਂ ਵੀ ਹੋ ਜਾਂਦੀਆਂ। ਮਤਲਬ ਕਿ ਹਾਲਾਤ ਕੀ ਆ, ਅੱਜ ਪੰਜਾਬ ਦੇ ਲੋਕ ਤਰਾਹ ਤਰਾਹ ਕਰ ਰਹੇ ਆ। ਅੱਜ ਪੰਜਾਬ ਦੇ ਲੋਕ ਨਿਰਾਸ਼ ਆ, ਨਾਰਾਜ਼ ਆ, ਤੇ ਮੇਰੇ ਖਿਆਲ ਨਾਲ ਇੱਕ ਜੂਨ ਨੂੰ ਉਹ ਆਪਣੀ ਇਸ ਭੜਾਸ ਨੂੰ ਕੱਢੂਗੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਇੱਕ ਵੋਟ ਪਾ ਕੇ ਤਕੜੀ ਚੋਣ ਨਿਸ਼ਾਨ ਤੇ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਕਾਮਯਾਬ ਕਰੂ।
ਇੱਕ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਜਿਹੜੇ ਹੁਣ ਅੱਜ ਦੀਆਂ ਵੋਟਾਂ ਚੱਲ ਰਹੀਆਂ ਇਹਨਾਂ ਦੇ ਵਿੱਚ, ਇਹਨਾਂ ਵਿੱਚ ਅਗਾਂਹ ਆਪਣੇ ਕੀ ਪ੍ਰੋਗਰਾਮ ਤੁਸੀਂ ਉਲੀਕਿਆ, ਕੀ ਰੈਲੀਆਂ ਕਰ ਰਹੇ, ਕੀ ਘਰ ਘਰ ਜਾ ਰਿਹਾ, ਕਦੋਂ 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 ਦੇ ਪ੍ਰੋਗਰਾਮ ਹੈ ਤੁਹਾਡੇ ਇਹ ਬਾਰੇ?
ਸਾਡੇ ਪਿੰਡਾਂ ਦੀ ਤੇ ਸ਼ਹਿਰਾਂ ਦੀਆਂ ਮੀਟਿੰਗਾਂ ਦਾ ਦੌਰ ਚੱਲ ਰਿਹਾ।
ਜੀ।
ਅਸੀਂ ਕਾਫੀ ਪਿੰਡ ਕਵਰ ਵੀ ਕਰ ਚੁੱਕੇ ਹਾਂ, ਕਾਫੀ ਸ਼ਹਿਰ ਦੇ ਵਾਰਡ ਕਵਰ ਕਰ ਚੁੱਕੇ ਹਾਂ।
ਅੱਛਾ।
ਉਸ ਤੋਂ ਇਲਾਵਾ ਸਾਡੇ ਡੋਰ ਟੂ ਡੋਰ ਵੀ ਸ਼ੁਰੂ ਹੋ ਚੁੱਕੇ ਆ, ਉਹ ਵੀ ਚੱਲ ਰਹੇ ਆ। ਅੱਜ ਅਸੀਂ ਸਾਡੇ ਜਿਹੜੇ ਟੈਂਪੂ ਹੈਗੇ ਆ, ਜਿਹੜੀ ਅਨਾਉਂਸਮੈਂਟ ਕਰਨ ਵਾਲੇ, ਉਹ ਵੀ ਅੱਜ ਅਸੀਂ ਪਿੰਡਾਂ 'ਚ, ਸ਼ਹਿਰਾਂ 'ਚ ਭੇਜੇ ਆ।
ਸ਼ੁਰੂ ਕਰ।
ਹਾਂਜੀ, ਸ਼ੁਰੂ ਕਰ ਦਿੱਤੇ ਆ। ਉਸ ਤੋਂ ਇਲਾਵਾ ਹੁਣ ਚੌਵੀ ਤਰੀਕ ਨੂੰ ਜਿਹੜਾ ਸਾਡਾ ਸਭ ਤੋਂ ਵੱਡਾ ਪ੍ਰੋਗਰਾਮ ਆ ਸਾਡੇ ਹਲਕੇ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਫਗਵਾੜੇ ਆ ਰਹੇ ਆ ਸਾਢੇ ਚਾਰ ਵਜੇ ਆਸ਼ੀਸ਼ ਕੰਟੀਨੈਂਟਲ ਜੀਟੀ ਰੋਡ ਤੇ, ਜਿੱਥੇ ਅਸੀਂ ਉਹਨਾਂ ਦਾ ਬਹੁਤ ਵੱਡੇ ਪੱਧਰ ਤੇ ਚਾਚੋ ਕੀ ਸਵਾਗਤ ਕਰਾਂਗੇ। ਟਰੈਕਟਰਾਂ ਨਾਲ, ਉੱਥੇ ਮੋਟਰਸਾਈਕਲਾਂ ਨਾਲ ਸਾਡੇ ਨੌਜਵਾਨ ਯੂਥ ਸਾਰਾ ਸਵਾਗਤ ਕਰੂਗਾ। ਹਾਂਜੀ, ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਉੱਥੇ ਲੈ ਕੇ ਜਾਵਾਂਗੇ ਆਸ਼ੀਸ਼ ਕੰਟੀਨੈਂਟਲ, ਜਿੱਥੇ ਪੂਰੇ ਸਾਡੇ ਫਗਵਾੜੇ ਦੀ ਜਿਹੜੇ ਵਰਕਰ ਹੈਗੇ, ਅਹੁਦੇਦਾਰ ਹੈਗੇ, ਉੱਥੇ ਪਹੁੰਚੇ ਹੋਊਗੇ ਤੇ ਉਹ ਸਾਨੂੰ ਜੋ ਦਿਸ਼ਾ ਨਿਰਦੇਸ਼ ਦੇਊਗੇ, ਅਸੀਂ ਡਟ ਕੇ ਹੋਰ ਵੀ ਬਹੁਤ ਜ਼ਿਆਦਾ ਮਿਹਨਤ ਨਾਲ ਕੰਮ ਕਰਾਂਗੇ ਤਾਂ ਜੋ ਜਿਹੜੀ ਇਹ ਫਗਵਾੜੇ ਦੀ ਸੀਟ ਹੈਗੀ ਆ, ਇੱਥੇ ਵੀ ਅਸੀਂ ਅਕਾਲੀ ਦਲ ਲੀਡ ਲੈ ਸਕੀਏ, ਕਿਉਂਕਿ ਉੱਨੀ ਸੌ ਪਚਾਸੀ ਤੋਂ ਬਾਅਦ ਪਹਿਲੀ ਵਾਰੀ ਅਕਾਲੀ ਦਲ ਆਪਣੇ ਚੋਣ ਨਿਸ਼ਾਨ ਤੱਕੜੀ ਤੇ ਲੜਨ ਲੱਗਾ ਇੱਥੇ। ਹਾਂਜੀ ਹਾਂਜੀ ਤੇ ਲੋਕਾਂ ਦਾ ਸਾਨੂੰ ਭਰਪੂਰ ਸਮਰਥਨ ਮਿਲ ਰਿਹਾ। ਅੱਜ ਹਰ ਬੰਦਾ ਖੁਦ ਆਪ ਆ ਕੇ ਕਹਿ ਰਿਹਾ, ਨਹੀਂ ਅੱਜ ਤੱਕ ਵੋਟ ਤੱਕੜੀ ਨੂੰ ਪਾਉਣੀ ਆ, ਵੋਟ ਪੰਥ ਨੂੰ ਪਾਉਣੀ ਆ, ਵੋਟ ਵਿਕਾਸ ਨੂੰ ਪਾਉਣੀ ਆ। ਅੱਜ ਹਰ ਮਾਤਾ ਭੈਣ ਯਾਦ ਕਰ ਰਹੀ ਆ ਕਿ ਬਾਦਲ ਸਾਹਿਬ ਦੇ ਵੇਲੇ ਤਾਂ ਸਾਨੂੰ ਯਾਰ ਸ਼ਗਨ ਸਕੀਮ ਮਿਲਦੀ ਹੁੰਦੀ ਸੀ, ਉਹ ਉਸ ਵੇਲੇ ਸਾਨੂੰ ਆਟਾ ਦਾਲ ਕਦੀ ਰੁਕਾਵਟ ਨਹੀਂ ਆਈ ਸੀ। ਅੱਜ ਹਾਲਾਤ ਕੀ ਬਣੇ ਆ? ਅੱਜ ਇੱਕ ਗੱਲ ਹੋਰ ਦੇਖੋ, ਅਗਰ ਆਪਾਂ ਗੱਲ ਕਰੀਏ ਕਿ ਕਣਕ ਦੀ, ਪਹਿਲਾਂ ਕਣਕ ਮਿਲਦੀ ਹੁੰਦੀ ਸੀ, ਇਹ ਦੱਸੋ ਕਿ ਕਿਹੜੇ ਪੰਜਾਬ ਦੇ ਕਿਹੜੇ ਵਿਅਕਤੀ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਸਾਨੂੰ ਆਟਾ ਦਿੱਤਾ ਜਾਵੇ? ਜਦ ਕਿ ਇਹਨਾਂ ਨੇ ਆਪ ਆਪਣੇ ਆਪ ਉਹ ਸਕੀਮ ਬਣਾਈ, ਸੱਤ ਸੌ ਕਰੋੜ ਰੁਪਈਆ ਕਣਕ ਨੂੰ ਆਟਾ ਪੀਹਣ ਤੇ ਲਾਤਾ, ਕਿਸੇ ਨੇ ਮੰਗਿਆ ਨਹੀਂ ਸੀ। ਉਹ ਤਾਂ ਸਗੋਂ ਇਹ ਕਹਿੰਦੇ ਆ, ਜਦੋਂ ਅਸੀਂ ਜਾਂਦੇ ਆ ਮੁਹੱਲਿਆਂ ਜਾਂਦੇ ਆ, ਲੋਕੀ ਰੋਂਦੇ ਆ, ਉਹ ਕਹਿੰਦੇ ਜਿਹੜਾ ਆਟਾ ਵੀ ਸਾਨੂੰ ਕਦੋਂ ਆਇਆ ਨਾ, ਮਾੜਾ ਮੋਟਾ ਜੇ ਆਇਆ ਵੀ ਆ ਤਾਂ ਉਹ ਵੀ ਗੰਦਾ ਆਟਾ ਆ। ਕਹਿੰਦੇ ਜੇ ਕਣਕ ਆਉਂਦੀ ਸੀ ਘੱਟੋ ਘੱਟ ਅਸੀਂ ਧੋ ਕੇ ਉਹਨੂੰ ਸਾਫ਼ ਕਰਕੇ ਅਸੀਂ ਪਸਾ ਕੇ ਤਾਂ ਖਾ ਲੈਂਦੇ ਸੀ, ਹੁਣ ਤਾਂ ਸਾਨੂੰ ਪਤਾ ਨਹੀਂ ਇਹ ਕੀ ਕਿਹੜਾ ਇਹ ਦੇਈ ਜਾਂਦੇ ਪਏ ਆ। ਬਿਲਕੁਲ, ਇਸ ਕਰਕੇ ਇਸ ਵੇਲੇ ਬਹੁਤ ਹਾਲਾਤ ਮਾੜੇ ਆ ਤੇ ਸਾਨੂੰ ਪੂਰੀ ਉਮੀਦ ਆ ਕਿ ਸਾਨੂੰ ਅਸੀਂ ਫਗਵਾੜੇ ਤੋਂ ਵੀ ਲੀਡ ਲਵਾਂਗੇ ਤੇ ਸਰਦਾਰ ਸੋਹਣ ਸਿੰਘ ਠੰਡਲ ਜੀ ਪੂਰੇ ਹੁਸ਼ਿਆਰਪੁਰ ਹਲਕੇ ਤੋਂ ਵੀ ਜਿੱਤ ਕੇ ਤੇ ਮੈਂਬਰ ਪਾਰਲੀਮੈਂਟ ਬਣੂਗੇ।
ਇੱਕ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਪੂਰੇ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਦੀ ਤੁਸੀਂ ਉਮੀਦ ਕਰਦੇ ਆ ਕਿ ਐਤਕੀ ਸਾਨੂੰ ਮਿਲੂਗੀਆਂ? ਕਿਉਂ ਪਿਛਲੀ ਵਾਰ ਤਾਂ ਪਾਸਾ ਹੀ ਪਲਟ ਗਿਆ ਸੀ, ਇਹ ਇਸ ਵਾਰ ਦੀ ਕੀ ਉਮੀਦ ਹੈਗੀ ਆਪਣੀ?
ਦੇਖੋ, ਤੇਰਾਂ ਸੀਟਾਂ ਦੇ ਅਸੀਂ ਲੋਕ ਸਭਾ ਦੇ ਸਾਰੇ ਇਲੈਕਸ਼ਨ ਲੜਨ ਜਾ ਰਹੇ ਹਾਂ ਤੇ ਜੋ ਸਾਨੂੰ ਸਮਰਥਨ ਮਿਲ ਰਿਹਾ ਤਾਂ ਉੱਥੋਂ ਸਾਨੂੰ ਲੱਗ ਰਿਹਾ ਕਿ ਸਾਨੂੰ ਜਿਹੜੇ ਪੰਜਾਬ ਦੇ ਲੋਕ ਹੈਗੇ ਆ ਉਹ ਵੱਡੀ ਲੈਵਲ ਤੇ ਸਾਨੂੰ ਸੀਟਾਂ ਜਿੱਤ ਕੇ ਦੇਣਗੇ। ਹਾਂਜੀ,
ਅਸੀਂ ਆਸ ਕਰ ਸਕਦੇ ਹਾਂ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਕੋਸ਼ਿਸ਼ ਹੋ ਸਕਦੀ ਕਿ ਅਸੀਂ ਜਿੱਤ ਸਕਦੇ ਹਾਂ।
ਜੇ ਬਦਲਾਅ ਦਾ ਨਾਅਰਾ ਲੈ ਕੇ ਸਰਕਾਰ ਆਈ ਸੀ, ਲੋਕ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦੇ ਦਿੱਤੀਆਂ, ਲੇਕਿਨ ਅੱਜ ਜੋ ਹਾਹਾਕਾਰ ਮਚੀ ਹੋਈ ਆ ਤਾਂ ਉਹ ਉਸ ਕਰਕੇ ਸਾਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰਦੇ ਹੋਏ ਸਾਨੂੰ ਪੰਜਾਬ ਦੇ ਲੋਕ ਤੇਰਾਂ ਦੇ ਤੇਰਾਂ ਸੀਟਾਂ ਵੀ ਦੇ ਸਕਦੇ ਆ। ਹਾਂਜੀ,
ਬਹੁਤ ਬਹੁਤ ਧੰਨਵਾਦ ਤੁਹਾਡਾ ਰਣਜੀਤ ਜੀ, ਸਾਨੂੰ ਆਪਣੇ ਵਿਚਾਰ ਦੱਸਣ ਦਾ, ਲੋਕਾਂ ਤੱਕ ਅਸੀਂ ਤੁਹਾਡੇ ਵਿਚਾਰ ਪਹੁੰਚਾਈਏ। ਮੈਂ Tunn Channel ਵੱਲੋਂ ਸਰਦਾਰ ਰਣਜੀਤ ਸਿੰਘ ਖੁਰਾਨਾ ਜੀ ਦਾ ਤੇ ਹੋਰ ਸਾਡੇ ਸਾਥੀ ਅਕਾਲੀ ਦਲ ਦੇ ਜੇ ਉਹਨਾਂ ਦਾ ਸਭ ਦਾ ਧੰਨਵਾਦ ਕਰਦਾ।